ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। America ਦੇ ਰਾਸ਼ਟਰਪਤੀ ਡੋਨਾਲਡ Trump ਤੇ Ukraine ਦੇ ਰਾਸ਼ਟਰਪਤੀ Zelensky ਦੇ ਦਰਮਿਆਨ ਹੋਈ ਬਹਿਸ ਤੋਂ ਬਾਅਦ ਸਿਆਸੀ ਸਮੀਕਰਨ ਤੇਜ਼ੀ ਦੇ ਨਾਲ ਬਦਲ ਰਹੇ ਨੇ। ਯੂਰਪੀ ਮੁਲਕ ਇੱਕ ਮੰਚ ਦੇ ਉੱਤੇ ਇਕੱਠੇ ਹੋ ਗਏ ਨੇ। ਕਾਰਨ ਇਹ ਹੈ ਕਿ Zelensky ਬਹਿਸ ਤੋਂ ਬਾਅਦ ਸਿੱਧੇ ਲੰਡਨ ਚਲੇ ਗਏ ਸੀਗੇ, ਜਿੱਥੇ ਜਾ ਕੇ ਉਹਨਾਂ ਨੇ ਉੱਥੋਂ ਦੇ ਬ੍ਰਿਟੇਨ ਦੇ ਜਿਹੜੇ ਪ੍ਰਧਾਨ ਮੰਤਰੀ ਸੀ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਤੇ ਇੱਕ ਸੰਮੇਲਨ ਸੱਦ ਲਿਆ ਗਿਆ, ਇੱਕ ਬੈਠਕ ਸੱਦੀ ਗਈ ਜਿਹਦੇ ਵਿੱਚ ਸਤਾਈ ਦੇ ਕਰੀਬ ਮੁਲਕਾਂ ਦੇ ਨੁਮਾਇੰਦੇ ਇਕੱਠੇ ਹੋਏ। ਇਸ ਬੈਠਕ ਤੋਂ ਬਾਅਦ ਇੱਕ ਸਮਝੌਤਾ ਹੁੰਦਾ ਦਿਖਾਈ ਦੇ ਰਿਹਾ, ਜਿਹਦੇ ਤਹਿਤ ਸਾਰੇ ਮੁਲਕ ਇਕਜੁੱਟ ਹੁੰਦੇ ਦਿਖਾਈ ਦੇ ਰਹੇ ਨੇ, ਖਾਸ ਕਰ Ukraine ਦੀ ਰੱਖਿਆ ਨੂੰ ਲੈ ਕੇ, ਤੇ ਇੱਕ ਸ਼ਾਂਤੀ ਦੀ ਯੋਜਨਾ ਬਣਾਈ ਜਾ ਰਹੀ ਹੈ ਤਾਂ ਜੋ Ukraine ਦੇ ਵਿੱਚ ਸ਼ਾਂਤੀ ਕੀਤੀ ਜਾ ਸਕੇ ਤੇ ਇਹਦੇ ਵਾਸਤੇ America ਦੇ ਕੋਲ ਵੀ ਇਸ ਨੂੰ ਭੇਜਿਆ ਜਾਵੇਗਾ, ਯਾਨੀ ਕਿ ਇਸ ਯੋਜਨਾ ਨੂੰ ਭੇਜ ਦਿੱਤਾ ਜਾਵੇਗਾ। ਇਹਦੇ ਵਿੱਚ ਵੱਖ-ਵੱਖ ਮੁਲਕਾਂ ਨੇ ਸਮਰਥਨ ਦਿੱਤਾ ਹੈ Ukraine ਨੂੰ। ਤੇ ਦੂਜੇ ਪਾਸੇ ਜੇਕਰ America ਦੀ ਗੱਲ ਕਰੀਏ ਤਾਂ America ਦੇ ਵਿੱਚ ਵੀ ਇਸ ਬਹਿਸ ਤੋਂ ਬਾਅਦ ਸਿਆਸੀ ਸਮੀਕਰਨ ਤੇਜ਼ੀ ਦੇ ਨਾਲ ਬਦਲੇ ਨੇ। Trump ਦੇ ਨਾਲ ਸਬੰਧ ਸੁਧਾਰਨ ਦੀ ਸਲਾਹ ਦਿੱਤੀ ਗਈ ਹੈ Zelensky ਨੂੰ ਨਾਟੋ ਦੇ ਮੁਖੀ ਵੱਲੋਂ ਕਿ ਤੁਸੀਂ ਇਹ ਸਬੰਧ ਆਪਣੇ ਸੁਧਾਰੋ, ਇਹ ਸਬੰਧ ਇਸ ਤਰ੍ਹਾਂ ਵਿਗੜਦੇ ਚੰਗੇ ਨਹੀਂ। ਤੇ ਦੂਜੇ ਪਾਸੇ America ਦੇ ਵਿੱਚ ਮੈਂਬਰ ਪਾਰਲੀਮੈਂਟ ਵੀ ਜਿਹੜੇ ਪਹਿਲਾਂ Zelensky ਦੇ ਹੱਕ ਦੇ ਵਿੱਚ ਸੀਗੇ, ਉਹ ਹੁਣ Trump ਦੇ ਹੱਕ ਦੇ ਵਿੱਚ ਆ ਗਏ ਨੇ, ਯਾਨੀ ਕਿ ਉੱਥੇ ਵੀ ਆਪਸ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਨੇ America ਦੇ, ਉਹ ਵੰਡੇ ਗਏ ਨੇ, ਸਿੱਧਾ ਆਪਾਂ ਕਹਿ ਸਕਦੇ ਹਾਂ। ਤਾਂ ਵੱਖ-ਵੱਖ ਅਪਡੇਟਸ ਇਸ ਪੂਰੀ ਖਬਰ ਦੇ ਨਾਲ ਜੁੜੀਆਂ ਹੋਈਆਂ ਨੇ। ਖਾਸ ਕਰ ਹੁਣ ਅਗਲਾ ਕਦਮ ਇਹਨਾਂ ਮੁਲਕਾਂ ਦਾ ਕੀ ਹੋਵੇਗਾ, ਉਹਦੇ ਵੱਲ ਸਭ ਦੀਆਂ ਨਜ਼ਰਾਂ ਨੇ ਤੇ ਖਾਸ ਕਰ ਨਜ਼ਰਾਂ Trump ਦੇ ਉੱਤੇ ਟਿਕੀਆਂ ਹੋਈਆਂ ਨੇ ਕਿ Trump ਕੀ ਕਰਦੇ ਨੇ, ਕਿਉਂਕਿ Trump ਲਗਾਤਾਰ ਪਲਟਵਾਰ ਵੀ ਕਰਦੇ ਹੁੰਦੇ ਨੇ। ਜੇਕਰ ਕੋਈ ਟੈਰਿਫ ਲਾਉਂਦਾ ਤਾਂ ਉਹਨਾਂ ਨੇ ਵੀ ਟੈਰਿਫ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ, ਤਾਂ ਹੋਰ ਵੀ ਕੋਈ ਫੈਸਲੇ ਲਏ ਸੀਗੇ ਡੋਨਾਲਡ Trump ਨੇ, ਤੇ ਹੁਣ ਡੋਨਾਲਡ Trump ਅੱਗੇ ਕੀ ਫੈਸਲਾ ਲੈਂਦੇ ਨੇ। ਪਰ ਜਿਹੜੀ ਇਹ ਰਿਪੋਰਟ ਜਾਂ ਯੋਜਨਾ ਬਣਾਈ ਗਈ ਹੈ ਉਹ America ਦੇ ਕੋਲ ਵੀ ਪੇਸ਼ ਕੀਤੀ ਜਾਵੇਗੀ। ਉਸ ਤੋਂ ਬਾਅਦ ਦੇ ਵਿੱਚ ਕੋਈ ਸਹਿਮਤੀ ਬਣਦੀ ਹੈ ਤਾਂ ਫਿਰ ਅਗਲੀ ਗੱਲਬਾਤ ਕਾਰਵਾਈ ਹੋਵੇਗੀ। ਤੇ ਇਸ ਦੌਰਾਨ ਫਰਾਂਸ ਦੇ ਰਾਸ਼ਟਰਪਤੀ ਇਮੈਨੂਅਲ ਮੈਕਰੋ ਤੇ ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਤੇ ਹੋਰ ਆਗੂਆਂ ਨੇ ਇੱਕ ਦੂਜੇ ਨੂੰ ਸ਼ੁਭੇਛਾਵਾਂ ਦਿੱਤੀਆਂ ਨੇ, ਇੱਕ ਦੂਜੇ ਨਾਲ ਗਲਵੱਕੜੀਆਂ ਪਾਈਆਂ ਨੇ ਕਿ ਅਸੀਂ ਯੂਰਪੀਅਨ ਜਿਹੜੇ ਦੇਸ਼ ਨੇ ਉਹਨਾਂ ਦੀ ਸੁਰੱਖਿਆ ਵਾਸਤੇ ਵਚਨਬੱਧ ਹਾਂ ਤੇ ਇੱਕ ਦੂਜੇ ਦੇ ਨਾਲ ਰਲ ਕੇ ਚੱਲਾਂਗੇ। Ukraine ਦੀ ਸੁਰੱਖਿਆ ਨੂੰ ਲੈ ਕੇ, ਰੱਖਿਆ ਨੂੰ ਲੈ ਕੇ ਵੀ ਇਹ ਸਾਰੇ ਲੀਡਰ ਇੱਕ ਮੰਚ ਦੇ ਉੱਤੇ ਇਕੱਠੇ ਹੁੰਦੇ ਦਿਖਾਈ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਵਾਈਟ ਹਾਊਸ ਦੇ ਵਿੱਚ America ਦੇ ਰਾਸ਼ਟਰਪਤੀ ਡੋਨਾਲਡ Trump ਤੇ Ukraine ਦੇ ਰਾਸ਼ਟਰਪਤੀ Zelensky ਦੇ ਦਰਮਿਆਨ ਗੱਲਬਾਤ ਸ਼ੁਰੂ ਹੋਈ ਸੀਗੀ। ਗੱਲਬਾਤ ਸੀਗੀ ਕਿ ਜਿਹੜੇ Ukraine ਦੇ ਵਿੱਚ ਖਣਿਜ ਪਦਾਰਥ ਨੇ ਉਹ America ਲਏਗਾ ਤੇ America ਉਹਦੀ ਇਵਜ਼ ਦੇ ਵਿੱਚ ਜੋ ਨੁਕਸਾਨ Ukraine ਦੇ ਵਿੱਚ ਯੁੱਧ ਦੇ ਦੌਰਾਨ ਹੋਇਆ ਉਹਦੇ ਲਈ ਮਦਦ ਕਰੇਗਾ ਤਾਂ ਜੋ ਦੁਬਾਰਾ ਮੁੜ ਨਿਰਮਾਣ ਕੀਤਾ ਜਾ ਸਕੇ। ਪਰ ਇਹ ਜਿਹੜੀ ਬਹਿਸ ਸੀਗੀ ਹੌਲੀ-ਹੌਲੀ ਇਹ ਤਕਰਾਰ ਦੇ ਵਿੱਚ ਬਦਲ ਗਈ।
ਆਪਸ ਦੇ ਵਿੱਚ ਇੱਕ ਦੂਜੇ ਵੱਲ ਉਂਗਲਾਂ ਖੜੀਆਂ ਕਰਕੇ ਇਹ ਲੀਡਰ ਗੱਲ ਕਰਦੇ ਹੋਏ ਦਿਖਾਈ ਦਿੱਤੇ, ਜਿਸ ਤੋਂ ਬਾਅਦ Zelensky ਇਸ ਮੀਟਿੰਗ ਨੂੰ ਛੱਡ ਕੇ ਚਲੇ ਗਏ ਸੀਗੇ ਤੇ ਉਸ ਤੋਂ ਬਾਅਦ ਸਿੱਧੇ ਉਹ ਲੰਡਨ ਪਹੁੰਚੇ ਸੀ, ਜਿੱਥੇ ਜਾ ਕੇ ਉਹਨਾਂ ਨੇ ਉੱਥੋਂ ਦੇ ਲੀਡਰਾਂ ਦੇ ਨਾਲ ਮੁਲਾਕਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। Canada ਤੋਂ ਲੈ ਕੇ ਇਟਲੀ ਤੋਂ ਲੈ ਕੇ ਕਈ ਮੁਲਕ Zelensky ਨੂੰ ਆਪਣਾ ਸਮਰਥਨ ਦੇ ਚੁੱਕੇ ਨੇ, ਯਾਨੀ Zelensky ਆਪਣੇ ਪਾਸੇ ਵੱਖ-ਵੱਖ ਦੇਸ਼ਾਂ ਨੂੰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਮਾਮਲਾ ਕੀ ਮੋੜ ਲੈਂਦਾ ਹੈ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
Canada, America ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।